ਪਹਿਲੀ ਜਮਾਤ ਦੇ ਪਿਆਰੇ ਪਿਆਰੇ ਬੱਚਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਬੱਚਿਓ, ਅੱਜ ਅਸੀਂ ਤਸਵੀਰ ਦੇਖ ਕੇ ਸਹੀ ਅੱਖਰ ਤੇ ਗੋਲਾ ਲਾਉਣ ਦਾ ਅਭਿਆਸ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਤਸਵੀਰ ਨੂੰ ਦੇਖਾਂਗੇ, ਉਸ ਤੋਂ ਬਾਅਦ ਵਰਣਮਾਲਾ ਦੇ ਦਿੱਤੇ ਹੋਏ ਅੱਖਰ ਦੇਖਾਂਗੇ ਤੇ ਸਹੀ ਅੱਖਰ ਤੇ ਗੋਲਾ ਲਗਾਵਾਂਗੇ। ਸ਼ੁਰੂ ਕਰਦੇ ਹਾਂ ਬੇਟਾ। ਸਾਨੂੰ ਪਹਿਲਾਂ ਕਰਕੇ ਦਿਖਾਇਆ ਗਿਆ ਹੈ, ਸਾਡੇ ਸਾਹਮਣੇ ਬੱਸ ਦੀ ਤਸਵੀਰ ਹੈ ਔਰ ਉਸ ਤੋਂ ਬਾਅਦ ਸਾਹਮਣੇ ਦਿੱਤੇ ਅੱਖਰ ਦੇਖਾਂਗੇ। ਫਿਰ ਅਸੀਂ ਦੇਖ ਰਹੇ ਹਾਂ ਬੱਬੇ ਉੱਪਰ ਗੋਲਾ ਲਗਾਇਆ ਗਿਆ ਹੈ, ਭਾਵ ਬੱਬਾ ਬੱਸ। ਹਾਂਜੀ ਪਿਆਰੇ ਬੱਚਿਓ, ਤੁਸੀਂ ਸਮਝ ਗਏ ਹੋਵੋਗੇ, ਤਾਂ ਸ਼ੁਰੂ ਕਰਦੇ ਹਾਂ। ਅੱਗੇ ਸਾਡੇ ਕੋਲ ਤਸਵੀਰ ਹੈ ਭਿੰਡੀ ਦੀ, ਤਾਂ ਸਾਡਾ ਸਹੀ ਵਿਕਲਪ ਹੈ ਪੱਬਾ। ਅੱਗੇ ਅਗਲੀ ਤਸਵੀਰ ਪਿਆਰੇ ਬੱਚਿਓ ਮਛਲੀ ਦੀ ਹੈ, ਤਾਂ ਅਸੀਂ ਮੰਮਾ ਤੇ ਗੋਲੇ ਦਾ ਨਿਸ਼ਾਨ ਲਗਾਵਾਂਗੇ। ਉਸ ਤੋਂ ਅਗਲੀ ਤਸਵੀਰ ਪਤੰਗ ਦੀ ਹੈ, ਤਾਂ ਸਾਡਾ ਸਹੀ ਵਿਕਲਪ ਹੈ ਪੱਪਾ। ਅੱਗੇ ਚੱਲਦੇ ਹਾਂ। ਬੰਟੀ ਨੂੰ ਆਪਣੇ ਘਰ ਤੱਕ ਪਹੁੰਚਾਓ। ਹਾਂਜੀ ਪਿਆਰੇ ਬੱਚਿਓ, ਅਸੀਂ ਇਸ ਦਾ ਅਭਿਆਸ ਪਹਿਲਾਂ ਵੀ ਕਰ ਚੁੱਕੇ ਹਾਂ। ਅਸੀਂ ਵਰਣਮਾਲਾ ਦੇ ਅੱਖਰਾਂ ਦੀ ਤਰਤੀਬ ਅਨੁਸਾਰ ਅੱਗੇ ਵਧਾਂਗੇ ਔਰ ਬੰਟੀ ਨੂੰ ਉਸ ਦੇ ਘਰ ਤੱਕ ਪਹੁੰਚਾਵਾਂਗੇ। ਚਲੋ ਸ਼ੁਰੂ ਕਰਦੇ ਹਾਂ। ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਹਾਂਜੀ ਪਿਆਰੇ ਬੱਚਿਓ, ਅਸੀਂ ਬੰਟੀ ਨੂੰ ਉਸ ਦੇ ਘਰ ਤੱਕ ਪਹੁੰਚਾਉਣ ਵਿੱਚ ਕਾਮਯਾਬ ਹੋ ਗਏ ਹਾਂ। ਪਿਆਰੇ ਬੱਚਿਓ, ਤੁਸੀਂ ਇਸ ਸਾਰੇ ਕੰਮ ਦੇ ਅਭਿਆਸ ਨੂੰ ਚੰਗੀ ਤਰ੍ਹਾਂ ਦੁਹਰਾਉਣਾ ਹੈ ਔਰ ਇਸ ਨੂੰ ਯਾਦ ਕਰਨਾ ਹੈ। ਧੰਨਵਾਦ ਪਿਆਰੇ ਬੱਚਿਓ।